ਸਤਿ ਸ਼੍ਰੀ ਅਕਾਲ, ਤੁਹਾਡੇ ਨਾਲ ਮੈਂ ਕਰੁਣਾ ਸ਼ਰਮਾ, ਤੁਸੀਂ ਦੇਖ ਰਹੇ ਹੋ on air. ਤਾਂ ਅੱਜ ਅਸੀਂ ਪਹੁੰਚੇ ਹੋਏ ਹਾਂ ਗੁਰਦੁਆਰਾ ਸਿੰਘ ਸ਼ਹੀਦਾਂ ਦੇ ਵਿੱਚ। ਜਿਹੜੀ ਬੱਸ ਤੁਸੀਂ ਮੇਰੇ ਮਗਰ ਦੇਖ ਰਹੇ ਹੋ, ਇਹ ਜਿਹੜੀ ਬੱਸ ਹੈ, ਇਹ ਇੱਥੇ ਦਾਨ ਸੇਵਾ ਦੇ ਵਿੱਚ ਕਿਸੇ ਦਾਨੀ ਦੇ ਵੱਲੋਂ ਦਿੱਤੀ ਗਈ ਹੈ। ਤਾਂ ਤੁਹਾਨੂੰ ਬੱਸ ਜਿਹੜੀ ਹੈ ਉਹ ਆਪਾਂ ਦਿਖਾ ਦਿੰਦੇ ਹਾਂ। ਬਹੁਤ ਹੀ ਸੋਹਣੀ ਤੇ ਬਹੁਤ ਹੀ ਲਗਜ਼ਰੀ ਬੱਸ ਜਿਹੜੀ ਫੁੱਲੀ ਏਅਰ ਕੰਡੀਸ਼ਨਰ ਜਿਹੜੀ ਇੱਥੇ ਦਾਨ ਕੀਤੀ ਗਈ ਹੈ। ਤਾਂ ਤੁਹਾਨੂੰ ਬੱਸ ਦੀ ਜਿਹੜੀ ਕਿ ਹਰ ਇੱਕ ਤਸਵੀਰ, ਹਰ ਇੱਕ ਪਾਸੋਂ ਇਸ ਦੀ ਤਸਵੀਰ ਦਿਖਾ ਦਿੰਦੇ ਹਾਂ। ਤਾਂ ਧੰਨ ਧੰਨ ਅਮਰ ਸ਼ਹੀਦ ਜਥੇਦਾਰ ਬਾਬਾ ਹਨੂਮਾਨ ਸਿੰਘ ਜੀ, ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਕਾਰ ਸੇਵਾ ਜਿਹੜਾ ਇਸ ਦੇ ਉੱਤੇ ਲਿਖਿਆ ਹੋਇਆ ਹੈ। ਤੇ ਨਾਲ ਹੀ ਤੁਹਾਨੂੰ ਇੱਕ ਹੋਰ ਗੱਲ ਇੱਥੋਂ ਦੀ ਦੱਸ ਦਈਏ ਕਿ ਇੱਥੇ ਘੱਟੋ ਘੱਟ ਜਿਹੜੀ 20 ਤੋਂ 25 ਜਿਹੜੀ ਕਿ ਇਹੋ ਜਿਹੀਆਂ ਗੱਡੀਆਂ ਤੇ ਕਾਰਾਂ ਜਿਹੜੀਆਂ ਕਿ ਦਾਨ ਦਿੱਤੀਆਂ ਗਈਆਂ ਨੇ, ਤੇ ਉਹ ਵੀ ਗੁਪਤ ਦਾਨ ਦੇ ਵਿੱਚ। ਕਿਸੇ ਨੂੰ ਨਹੀਂ ਪਤਾ ਕਿ ਇਹ ਜਿਹੜੀ ਗੱਡੀ ਹੈ ਇਹ ਕਿਸ ਦੇ ਵੱਲੋਂ ਦਾਨ ਕੀਤੀ ਗਈ ਹੈ। ਗੁਪਤ ਦਾਨ ਦੇ ਵਿੱਚ ਜਿਹੜੀ ਕਿ ਇਹ ਕਿਸੇ ਦਾਨੀ ਦੇ ਵੱਲੋਂ ਇੱਥੇ ਦਾਨ ਕੀਤੀ ਗਈ ਹੈ। ਤੇ ਇਸ ਬੱਸ ਦੇ ਬਾਰੇ ਜਿਹੜੀ ਤੁਹਾਨੂੰ ਦੱਸ ਦਿੰਦੇ ਆ ਕਿ ਇਸ ਦੀ ਜਿਹੜੀ ਚਰਸੀ ਸੀਗੀ ਉਹ 6-7 ਮਹੀਨੇ ਪਹਿਲਾਂ ਜਿਹੜੀ ਸੀ ਉਹ ਹੋ ਗਈ ਸੀਗੀ। ਤਾਂ ਹੁਣ ਜਿਹੜੀ ਇਹਦੀ ਫੁੱਲ ਬਾਡੀ ਤਿਆਰ ਹੋ ਕੇ ਇਹ ਬੱਸ ਜਿਹੜੀ ਹੈ ਗੁਰਦੁਆਰਾ ਸਿੰਘ ਸ਼ਹੀਦਾਂ ਦੇ ਵਿੱਚ ਪਹੁੰਚੀ ਹੈ। ਤਾਂ ਤੁਹਾਨੂੰ ਦਿਖਾ ਦਿੰਦੇ ਹਾਂ ਅੰਦਰੋਂ ਵੀ ਜਿਹੜਾ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਕਿ ਜਿਹੜੀ ਫੁੱਲੀ ਏਅਰ ਕੰਡੀਸ਼ਨਰ ਜਿਹੜੀ ਇਹ ਬੱਸ ਹੈਗੀ ਹੈ, ਇੱਥੋਂ ਵੀ ਜਿਹੜੀ ਥੋੜੀ ਜਿਹੀ ਤਸਵੀਰ ਬੱਸ ਦੀ ਨਜ਼ਰ ਆ ਰਹੀ ਹੈ ਕਿ ਬੱਸ ਦੇ ਵਿੱਚ ਜਿਹੜੇ ਕਿ ਕਾਰਪੇਟ ਤੁਸੀਂ ਦੇਖ ਸਕਦੇ ਹੋ ਕਿੰਨੇ ਸੋਹਣੇ ਤੇ ਪੂਰੀ ਲਗਜ਼ਰੀ ਤਰੀਕੇ ਦੇ ਨਾਲ ਪੂਰੀ ਫੁੱਲੀ ਏਅਰ ਕੰਡੀਸ਼ਨਰ ਹੈ। ਬਾਹਰੋਂ ਵੀ ਜਿਹੜੀ ਇਹਦੀ ਬਾਡੀ ਹੈ ਬਹੁਤ ਹੀ ਸੋਹਣੇ ਤਰੀਕੇ ਦੇ ਨਾਲ ਜਿਹੜੀ ਕਿ ਤਿਆਰ ਕਰਕੇ ਇੱਥੇ ਖੜਾਈ ਗਈ ਹੈ। ਤਾਂ ਕਰਟਨਸ ਜਿਹੜੇ ਕਿ ਪਰਦੇ ਤੁਸੀਂ ਦੇਖ ਸਕਦੇ ਹੋ, ਪਰਦੇ ਜਿਹੜੇ ਕਿ ਇੱਥੇ ਲੱਗੇ ਹੋਏ ਨੇ ਤੇ ਬਹੁਤ ਵਧੀਆ ਜਿਹੜੀ ਕਿ ਬੱਸ ਇਹ ਤੁਹਾਡੇ ਸਾਹਮਣੇ ਹੈ ਜਿਹੜੀ ਕਿ ਗੁਰਦੁਆਰਾ ਸਿੰਘ ਸ਼ਹੀਦਾਂ ਦੇ ਵਿੱਚ ਕਿਸੇ ਦਾਨੀ ਦੇ ਵੱਲੋਂ ਜਿਹੜੀ ਦਾਨ ਕੀਤੀ ਗਈ ਹੈ। ਅੰਦਰ ਪਾਲਕੀ ਸਾਹਿਬ ਜਿਹੜੀ ਇੱਧਰੋਂ ਨਜ਼ਰ ਆ ਰਹੀ ਹੈ। ਇਹ ਜਿਹੜੀ ਤਸਵੀਰ ਹੈ ਇਹ ਤੁਹਾਡੇ ਸਾਹਮਣੇ ਹੈ। ਤੇ ਕਿਸੇ ਦਾਨੀ ਸੱਜਣ ਦੇ ਵੱਲੋਂ ਜਿਹੜੀ ਕਿ ਇੱਥੇ ਇਹ ਬੱਸ ਦਾਨ ਕੀਤੀ ਗਈ ਹੈ ਗੁਪਤ ਦਾਨ ਦੇ ਵਿੱਚ। ਜਿਹੜੀ ਚਰਸੀ ਸੀਗੀ ਉਹ 6-7 ਮਹੀਨੇ ਪਹਿਲਾਂ ਇਸ ਬੱਸ ਦੀ ਹੋ ਗਈ ਸੀਗੀ, ਪਰ ਹੁਣ ਜਿਹੜੀ ਇਹ ਬੱਸ ਹੈ ਇੱਥੇ ਦਾਨ ਕੀਤੀ ਗਈ ਹੈ। ਤਾਂ ਤਸਵੀਰਾਂ ਤੁਹਾਡੇ ਸਾਹਮਣੇ ਨੇ, ਅੰਦਰੋਂ ਬਿਲਕੁਲ ਲਗਜ਼ਰੀ ਬੱਸ ਹੈ ਇਹ, ਬਹੁਤ ਸੋਹਣੇ ਤਰੀਕੇ ਦੇ ਨਾਲ ਜਿਹੜੀ ਕਿ ਤਿਆਰ ਕੀਤੀ ਗਈ ਹੈ। ਹਰ ਇੱਕ ਪਾਸਿਓਂ, ਚਾਰੋਂ ਪਾਸਿਓਂ ਜਿਹੜੀ ਅਸੀਂ ਤੁਹਾਨੂੰ ਬੱਸ ਦੀ ਜਿਹੜੀ ਇਹ ਤਸਵੀਰ ਹੈ ਇਹ ਦਿਖਾਈ ਹੈ। ਤਾਂ ਬੱਸ ਤੁਸੀਂ ਦੇਖ ਸਕਦੇ ਹੋ ਇੱਥੇ ਕਰੀਬ ਜਿਹੜੀ ਕਿ 20 ਤੋਂ 25 ਇਹੋ ਜਿਹੀਆਂ ਬੱਸਾਂ, ਗੱਡੀਆਂ ਜਿਹੜੀਆਂ ਨੇ ਦਾਨ ਕੀਤੀਆਂ ਗਈਆਂ ਨੇ ਗੁਪਤ ਦਾਨ ਦੇ ਵਿੱਚ ਦਾਨੀ ਸੱਜਣਾ ਦੇ ਵੱਲੋਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ।
ਧੰਨ ਧੰਨ ਜਥੇਦਾਰ ਬਾਬਾ ਹਨੂਮਾਨ ਸਿੰਘ ਜੀ ਦੇ ਸ਼ਹੀਦੀ ਸਥਾਨ ਗੁਰਦੁਆਰਾ ਸਿੰਘ ਸ਼ਹੀਦਾਂ ਵਿਖੇ ਸੰਗਤਾਂ ਵੱਲੋਂ ਜਿਸ ਤਰ੍ਹਾਂ ਕਿ ਅੱਗੇ ਵੀ ਕਾਫੀ ਚੀਜ਼ਾਂ ਦਾਨ ਵਜੋਂ ਭੇਟ ਕੀਤੀਆਂ ਜਾਂਦੀਆਂ ਹਨ, ਤੇ ਉਸ ਦੀ ਹੀ ਲੜੀ ਵਜੋਂ ਇਹ ਬੱਸ ਜੋ ਮਹਾਰਾਜ ਦੇ ਸਰੂਪਾਂ ਦੀ ਸੇਵਾ ਕਰਨ ਵਾਸਤੇ ਇਹ ਪਹਿਲਾਂ ਇਹਦੇ ਚਾਸੀ ਦਿੱਤੀ ਗਈ ਹੈ ਤੇ ਉਹਦੇ ਉੱਪਰ ਹੁਣ ਬਾਡੀ ਲਗਵਾ ਕੇ ਪੂਰਨ ਰੂਪ ਵਿੱਚ ਤਿਆਰ ਕਰਕੇ ਏਅਰ ਕੰਡੀਸ਼ਨ ਬੱਸ ਵਿੱਚ ਪਾਲਕੀ ਲਗਵਾ ਕੇ ਤਿਆਰ ਕਰਾ ਕੇ ਮਹਾਰਾਜ ਦੇ ਸਰੂਪਾਂ ਵਾਸਤੇ ਦਿੱਤੀ ਗਈ ਹੈ। ਇਹ ਗੁਪਤ ਰੂਪ ਵਿੱਚ ਇਹ ਦਾਨ ਕੀਤਾ ਗਿਆ ਹੈ ਸਾਰਾ, ਤੇ ਸੰਗਤਾਂ ਅੱਗੇ ਵੀ ਇੱਥੇ ਗੁਪਤ ਰੂਪ ਵਿੱਚ ਦਾਨ ਕਰਦੀਆਂ ਰਹਿੰਦੀਆਂ ਨੇ। ਕਾਫੀ ਗੱਡੀਆਂ ਚੜਾਈਆਂ ਹਨ, ਸੋਨੇ ਦੀ ਸੇਵਾ ਵੀ ਚੱਲ ਰਹੀ ਹੈ। ਉਹਨਾਂ ਦੇ ਵਿੱਚ ਹੁਣ ਤਕਰੀਬਨ 2-4 ਦਿਨ ਹੋਏ ਆ ਪਹਿਲਾਂ ਸੋਨੇ ਦੀ ਛੋਟੀ ਕਲਸੀਆਂ ਦੀ ਸੇਵਾ ਵੀ ਕੀਤੀ ਗਈ ਹੈ, ਉਹ ਵੀ ਗੁਪਤ ਰੂਪ ਵਿੱਚ ਹੀ ਆਈ ਹੈ। ਹੋਰ ਵੀ ਬੇਅੰਤ ਸੇਵਾਵਾਂ ਜੋ ਚੱਲ ਰਹੀਆਂ ਇੱਥੇ ਬਿਲਡਿੰਗਾਂ ਦੀਆਂ, ਹੁਣ ਮਲਟੀ ਸਟੋਰੀ ਕਾਰ ਪਾਰਕਿੰਗ ਬਣ ਰਹੀ ਹੈ, ਉਹਦੇ ਵਿੱਚ ਵੀ ਸੰਗਤਾਂ ਵੱਲੋਂ ਦੇਸ਼ ਤੇ ਵਿਦੇਸ਼ ਵਿੱਚੋਂ ਵੀ ਮਾਇਆ ਭੇਟ ਕੀਤੀ ਜਾ ਰਹੀ ਹੈ। ਅਸੀਂ ਸਾਰੀਆਂ ਸੰਗਤਾਂ ਦਾ ਧੰਨਵਾਦ ਕਰਦੇ ਹਾਂ ਕਿ ਉਹ ਇਸੇ ਤਰ੍ਹਾਂ ਗੁਰੂ ਘਰ ਨਾਲ ਜੁੜੀਆਂ ਰਹਿਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।